ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਮੁਹਿੰਮ ਤਹਿਤ ਪਟਿਆਲਾ ਦੇ ਸਮਾਣਾ ਵਿੱਚ ਨਿੱਜੀ ਪੈਲਸ 'ਚ ਅਕਾਲੀ ਦਲ ਦੇ ਸੀਨੀਅਰ ਨੇਤਾ ਸੁਰਜੀਤ ਸਿੰਘ ਰੱਖੜਾ ਨੇ ਅਕਾਲ ਤਖਤ ਦੀ ਪੰਜ ਮੈਂਬਰੀ ਕਮੇਟੀ ਨੂੰ ਨਾਲ ਲੈ ਕੇ ਅਕਾਲੀ ਦਲ ਦੀ ਭਰਤੀ ਲਈ ਵਿਸ਼ਾਲ ਮੀਟਿੰਗ ਦਾ ਆਯੋਜਨ ਕੀਤਾ। ਇਸ ਮੌਕੇ ਵਿਸ਼ੇਸ਼ ਤੌਰ ਤੇ ਪ੍ਰੇਮ ਸਿੰਘ ਚੰਦੂਮਾਜਰਾ, ਰਣਧੀਰ ਸਿੰਘ ਰੱਖੜਾ ਤੇ ਹੋਰ ਕਈ ਸੀਨੀਅਰ ਆਗੂਆਂ ਨੇ ਸ਼ਿਰਕਤ ਕੀਤੀ। ਇਸ ਦੇ ਨਾਲ ਹੀ ਇਸ ਮੀਟਿੰਗ ਵਿੱਚ ਪਟਿਆਲਾ ਜ਼ਿਲ੍ਹਾ ਤੋਂ ਹਜ਼ਾਰਾਂ ਦੀ ਸੰਖਿਆ ਵਿੱਚ ਅਕਾਲੀ ਦਲ ਦੇ ਸਮਰਥਕਾਂ ਨੇ ਭਰਤੀ ਹੋਣ ਲਈ ਹਿੱਸਾ ਲਿਆ।
ਉਹ ਸਮਾਣਾ ਤੋਂ ਸ਼ੁਰੂ ਕੀਤਾ ਜਾ ਰਿਹਾ ਹੈ।
ਸਰ, ਕਿਸ ਤਰ੍ਹਾਂ ਦੇਖਦੇ ਹੋ ਅੱਜ
ਕਿੱਦਾਂ ਵੇਖ ਰਹੇ ਹੋ ਇਸ ਭਰਤੀ ਮੁਹਿੰਮ ਨੂੰ?
ਦੇਖੋ, ਗੁਰੂ ਮਹਾਰਾਜ ਨੇ, ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ, ਮਿਹਰ ਕੀਤੀ। ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜੀ ਪੰਜ ਮੈਂਬਰੀ ਕਮੇਟੀ ਹੈ, ਉਹ ਭਰਤੀ ਕਰ ਰਹੀ ਹੈ। ਆ ਤੁਸੀਂ ਦੇਖ ਰਹੇ ਹੋ, ਬਾਹਰ ਕਿਤੇ ਕੋਈ ਬੰਦੇ ਸਾਂਭ ਨਹੀਂ ਹੁੰਦੇ। ਮੈਂ ਆਪਣੀ ਜਾਨ ਦੇ ਵਿੱਚ ਬਹੁਤ ਵੱਡੀ ਤਾਦਾਦ ਦੇ ਵਿੱਚ ਕੁਰਸੀਆਂ ਲਾਈਆਂ ਸੀ, ਬਹੁਤ ਵੱਡਾ ਇੰਤਜ਼ਾਮ ਕੀਤਾ ਸੀ, ਪਰ ਸਾਰੇ ਇੰਤਜ਼ਾਮ ਛੋਟੇ ਪੈ ਗਏ। ਇੱਥੋਂ ਪਤਾ ਲੱਗਦਾ ਹੈ ਕਿ ਲੋਕਾਂ ਦੇ ਵਿੱਚ ਕਿੰਨਾ ਉਤਸ਼ਾਹ ਹੈ। ਇਹ ਗੁਰੂ ਦੀ ਕਿਰਪਾ ਹੈ। ਜਿਹੜੇ ਬੰਦੇ ਨੇ ਸ਼੍ਰੀ ਅਕਾਲ ਤਖਤ ਸਾਹਿਬ ਨਾਲ ਮੱਥਾ ਲਾਇਆ, ਉਹ ਕਦੇ ਬਚਿਆ ਨਹੀਂ। ਅਸੀਂ ਅਕਾਲ ਤਖਤ ਸਾਹਿਬ ਦੇ ਨਾਲ ਚੱਲੇ ਹਾਂ। ਅੱਜ ਲੋਕ ਸੰਗਤ ਸਾਡੇ ਨਾਲ ਹੈ, ਆਪ ਮੁਹਾਰੇ ਲੋਕ ਆ ਰਹੇ ਨੇ। ਤੇ ਮੈਂ ਤਾਂ ਸਾਰਿਆਂ ਤੋਂ ਮਾਫੀ ਮੰਗਦਾ ਇਸ ਗੱਲ ਦੀ ਕਿ ਮੈਂ ਓਨੇ ਪ੍ਰਬੰਧ ਨਹੀਂ ਕਰ ਸਕਿਆ ਜਿੰਨੇ ਲੋਕ ਅੱਜ ਆਏ ਨੇ। ਸੋ ਉਸ ਗੱਲ ਦੀ ਮੈਂ ਸਾਰਿਆਂ ਤੋਂ ਮਾਫੀ ਮੰਗਦਾ, ਪਰ ਮੇਰੀ ਸੋਚ ਤੋਂ ਕਈ ਗੁਣਾ ਵੱਧ ਲੋਕ ਆਏ ਨੇ।
ਸੋ ਕੁੜੱਤਣ ਜਿਹੜੀ ਪੈਦਾ ਹੋਈ ਹੈ, ਲੋਕ ਸਭਾ ਚੋਣਾਂ ਤੋਂ ਬਾਅਦ ਹੀ ਹੋਈ ਹੈ, ਵਿਧਾਨ ਸਭਾ ਚੋਣਾਂ ਇਕੱਠੀਆਂ ਲੜੀ ਗਈਆਂ। ਐਦਾਂ ਦੇ ਕੀ ਕਾਰਨ ਬਣੇ ਰੱਖੜਾ ਸਾਹਿਬ ਵੀ ਅਕਾਲੀ ਦਲ ਜਿਹੜਾ ਹੈਗਾ ਦੋ ਧਿਰਾਂ 'ਚ ਵੰਡਿਆ ਗਿਆ?
ਦੇਖੋ, ਉਹਦਾ ਬਹੁਤ ਵੱਡਾ ਕਾਰਨ ਹੈ। ਅਸੀਂ 4-5 ਸਾਲ ਮਿੰਨਤਾਂ ਕਰਦੇ ਰਹੇ ਕਿ ਸਾਨੂੰ ਵਿਧੀ ਵਿਧਾਨ ਦੇ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾਣਾ ਚਾਹੀਦਾ ਹੈ। ਨਹੀਂ ਮੰਨੇ। ਅਸੀਂ ਕਹਿਣ ਲੱਗੇ ਵੀ ਟੈਂਪਰੇਰੀ ਛੱਡ ਦੇ ਤੂੰ, 6 ਮਹੀਨੇ ਖਾਤਰ ਛੱਡ ਦੇ, ਸਾਲ ਖਾਤਰ ਛੱਡ ਦੇ, ਪੰਜ ਮੈਂਬਰੀ ਕਮੇਟੀ ਬਣਾ ਦੇ, ਇੱਕ ਮੈਂਬਰ ਬਣਾ ਦੇ, ਜਿਹੜਾ ਮਰਜ਼ੀ ਕਰ ਦੇ, ਪਰ ਨਹੀਂ, ਪ੍ਰਧਾਨ ਤਾਂ ਰਹੂੰਗਾ ਤਾਂ ਮੈਂ ਹੀ ਰਹੂੰਗਾ, ਚਾਹੇ ਮੈਂ ਇਕੱਲਾ ਰਹਿ ਜਾਂ। ਇਹ ਤਾਂ ਅਣਸਰਦੇ ਨੂੰ ਕੋਈ ਬੰਦਾ ਆਪਣੇ ਪਰਿਵਾਰ ਨੂੰ ਛੱਡ ਕੇ, ਬਹੁਤ ਔਖਾ ਹੁੰਦਾ ਪਰਿਵਾਰ ਛੱਡਣਾ।
ਰੱਖੜਾ ਸਾਹਿਬ, ਗੱਲ ਘੁੰਮ ਘੁਮਾ ਕੇ ਅਕਾਲ ਤਖਤ ਤੇ ਆ ਜਾਂਦੀ ਹੈ। ਗੱਲ ਅਕਾਲ ਤਖਤ ਤੇ ਆ ਜਾਂਦੀ ਹੈ। ਅਕਾਲ ਤਖਤ ਸਿਰਮੌਰ ਸੰਸਥਾ ਹੈ, ਫਿਰ ਅਕਾਲ ਤਖਤ ਦੇ ਵਕਾਰ ਨੂੰ ਖੋਰਾ ਕੌਣ ਲਾ ਰਿਹਾ?
ਸਾਰੇ ਤੁਸੀਂ ਨਹੀਂ ਦੇਖ ਰਹੇ, ਮੇਰੇ ਨਾਲੋਂ ਵੱਧ ਤੁਹਾਨੂੰ ਪਤਾ ਹੈ ਕਿ ਜੋ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਪੰਜ ਸਿੰਘ ਸਾਹਿਬਾਨ ਨੇ ਫੈਸਲਾ ਕੀਤਾ 2 ਦਸੰਬਰ ਨੂੰ ਕਿ ਸੱਤ ਮੈਂਬਰੀ ਕਮੇਟੀ ਬਣਾਉਣੀ ਆ, ਸੱਤ ਮੈਂਬਰੀ ਕਮੇਟੀ ਬਣਾ ਕੇ ਉਹ ਭਰਤੀ ਕਰੂਗੀ। ਆਧਾਰ ਕਾਰਡ ਦੇ ਨਾਲ ਕਾਪੀ ਭਰਤੀ ਹੋਊਗੀ। ਉਹ ਤੋਂ ਬਾਅਦ ਨਵੀਂ ਜਿਹੜੀ ਲੀਡਰਸ਼ਿਪ ਹੈ, ਉਹ ਮੂਹਰੇ ਆਊਗੀ।
ਧਾਮੀ ਤੇ ਬਡੂੰਗਰ ਕਿਉਂ ਭੱਜੇ ਜੀ? ਦਬਾਅ ਸੀ ਕੋਈ?
ਕਿਉਂਕਿ ਦਬਾਅ ਸੀ, ਬਹੁਤ ਬੜਾ ਦਬਾਅ ਸੀ ਉਹਨਾਂ ਤੇ। ਇਹਨਾਂ ਨੂੰ ਇਹ ਸੀ ਕਿ ਇਹ ਛੱਡ ਜਾਣਗੇ, ਸੀਨੀਅਰ ਮੈਂਬਰ ਨੇ, ਬਾਕੀ ਪੰਜ ਮੰਗੇ ਖਿੰਡ ਜਾਣਗੇ। ਪਰ ਮੈਂ ਧੰਨਵਾਦ ਕਰਦਾ ਪੰਜ ਮੈਂਬਰੀ ਕਮੇਟੀ ਦਾ ਕਿ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਲ ਖੜੇ ਰਹੇ। ਉਹਨਾਂ ਨੇ ਕਿਹਾ ਵੀ ਜੋ ਸਾਨੂੰ ਹੁਕਮ ਸ਼੍ਰੀ ਅਕਾਲ ਤਖਤ ਸਾਹਿਬ ਕਰੂਗਾ, ਅਸੀਂ ਇਨ ਬਿਨ ਲਾਗੂ ਕਰਾਂਗੇ।
ਹਰਜਿੰਦਰ ਸਿੰਘ ਧਾਮੀ ਦੇ ਬਿਆਨ ਨੂੰ ਕਿਵੇਂ ਦੇਖਦੇ ਹੋ ਕਿ ਉਹਨਾਂ ਨੇ ਕਿਹਾ ਕਿ ਸਭ ਤੋਂ ਜ਼ਿਆਦਾ ਜਿਹੜਾ ਹੈਗਾ ਉਹਨਾਂ ਨੇ ਜਿਹੜੀ ਆ ਆਪਣਾ ਲੋਕਾਂ ਤੋਂ ਵੀ ਐਡਵਾਈਸ ਮੰਗੀ ਹੈਗੀ ਹੈ ਕਿ ਪੰਥ ਨੂੰ ਕਿਵੇਂ ਚਲਾਉਣਾ।
ਇੱਕ
ਕਿਸ ਤਰ੍ਹਾਂ ਦੇਖਦੇ ਹੋ ਹਰਜਿੰਦਰ ਸਿੰਘ ਧਾਮੀ ਦੇ ਇਸ ਚੀਜ਼?
ਅੱਜ ਉਹ ਗੱਲ ਕਰ ਰਹੇ ਨੇ। ਅੱਜ ਉਹ ਪਹਿਲਾਂ ਛੱਡ ਕੇ ਕਿਉਂ ਗਏ ਸੀ? ਕਿਹੜੇ ਪ੍ਰੈਸ਼ਰ ਥੱਲੇ ਕੱਢ ਕੇ ਸੀ? ਜਿਹੜੇ ਗਿਆਨੀ ਹਰਪ੍ਰੀਤ ਜੀ ਜਦੋਂ ਹਟਾਏ ਨੇ, ਕੀ ਉਹਨਾਂ ਦਾ ਬਣਦਾ ਸੀ ਹਟਾਉਣਾ? ਉਹ ਕਰ ਕਰਾ ਕੇ ਫਿਰ ਉਹਨਾਂ ਕੋਲ ਸ਼੍ਰੀ ਅਕਾਲ ਤਖਤ ਜਥੇਦਾਰ ਸਾਹਿਬ ਗਏ, ਕਿੰਨੇ ਲੋਕ ਗਏ, ਉਦੋਂ ਤਾਂ ਉਹ ਆਏ ਨਹੀਂ। ਜਦੋਂ ਇਹ ਬਜਟ ਪੇਸ਼ ਕਰਨਾ ਸੀ, ਕੱਲਾ ਸੁਖਬੀਰ ਵਗ ਗਿਆ, ਉੱਥੋਂ ਦੇ ਨਾਲ ਆ ਗਏ। ਇੱਥੋਂ ਪਤਾ ਲੱਗਦਾ ਕਿ ਉਹਨਾਂ ਦੀ ਟੈਨਸ਼ਨ ਬਹੁਤੀ ਠੀਕ ਨਹੀਂ ਸੀ।
ਕਿੱਦਾਂ ਵੇਖ ਰਹੇ ਹੋ ਇਜਲਾਸ ਜਿਹੜਾ ਹੋਇਆ, ਕਿੱਦਾਂ ਦੇਖ ਰਹੇ ਹੋ?
ਤੁਹਾਡੀ ਜਿਹੜੀ ਭਰਤੀ ਹੈ, ਤੁਹਾਡੀ ਜਿਹੜੀ ਭਰਤੀ ਹੈ, ਉਹ ਨਵਾਂ ਅਕਾਲੀ ਦਲ ਬਣਾਏਗੀ, ਤੁਸੀਂ ਆਪਣਾ ਪ੍ਰਧਾਨ ਚੁਣੋਗੇ ਜਾਂ ਫਿਰ ਇਕੱਠੀ ਕੀਤੀ ਜਾਊਗੀ ਦੋਨਾਂ ਦੀ ਭਰਤੀ?
ਸਾਹਿਬ, ਗਿਆਨੀ ਹਰਪ੍ਰੀਤ ਸਿੰਘ
ਨਾ ਇਕੱਠੀ ਹੋਣੀ ਹੈ, ਨਾ ਕੁਝ ਹੋਰ ਹੋਣਾ ਹੈ। ਅਸੀਂ ਉਹਨਾਂ ਨਾਲ ਤਾਂ ਰਲ ਹੀ ਨਹੀਂ ਸਕਦੇ, ਉਹਨਾਂ ਨਾਲ ਤਾਂ ਅਸੀਂ ਰਲ ਹੀ ਨਹੀਂ ਸਕਦੇ।
ਤੇ ਵਿੱਚ ਵਿੱਚ ਬਿਆਨਬਾਜ਼ੀ ਵੀ ਕਰਦੇ ਨੇ ਜੀ ਬੀਜੇਪੀ।
ਸਵਾਲ ਤਾਂ
ਮੈਂ ਕਹਿੰਦਾ ਸਾਰੇ ਸਾਰੇ ਪੰਜਾਬੀ ਇਕੱਠੇ ਹੋ ਸਕਦੇ ਨੇ ਸੁਖਬੀਰ ਤੋਂ ਬਿਨਾਂ। ਸੁਖਬੀਰ ਨਾਲ ਕੋਈ ਇਕੱਠਾ ਨਹੀਂ ਹੋਊਗਾ, ਕਿਉਂਕਿ ਉਹਨੇ ਐਡੀਆਂ ਐਡੀਆਂ ਗਲਤੀਆਂ ਕੀਤੀਆਂ, ਐਡੇ ਬਲੰਡਰ ਕੀਤੇ ਨੇ, ਉਹਦੇ ਨਾਲ ਕਿਸੇ ਨੇ ਇਕੱਠਾ ਨਹੀਂ ਹੋਣਾ। ਹੋਰ ਸਾਰਾ ਪੰਥ ਇਕੱਠਾ ਹੋ ਸਕਦਾ, ਪਰ ਉਹਦੇ ਨਾਲ ਕਿਸੇ ਨੇ ਇਕੱਠਾ ਨਹੀਂ ਹੋਣਾ।
ਰਖੜਾ ਸਾਹਿਬ, ਗਿਆਨੀ ਹਰਪ੍ਰੀਤ ਸਿੰਘ ਦੇ ਵਿਦੇਸ਼ ਦੇ ਵਿੱਚ ਗਏ ਪਏ ਨੇ, ਉਹਨਾਂ ਦਾ ਦੌਰਾ ਚੱਲ ਰਿਹਾ, ਸੰਗਤਾਂ ਉੱਥੇ ਇਕੱਠੀਆਂ ਹੋ ਰਹੀਆਂ ਨੇ। ਉਹਨਾਂ ਨੇ ਵੀ ਕਹਿਤਾ, ਕਹਿੰਦੇ ਇੱਕ ਵੱਡਾ ਪ੍ਰੋਗਰਾਮ ਵਿਦੇਸ਼ਾਂ ਦੀ ਧਰਤੀ ਤੋਂ ਉਲੀਕਿਆ ਜਾਊਗਾ ਵੀ ਸੁਧਾਰ ਲੈਣ ਬਾਰੇ। ਜੇ ਉੱਥੇ ਜਾਣਗੇ ਤਾਂ ਉਹਨਾਂ ਨੂੰ ਲੱਗਦਾ ਹੁਣ ਵਿਦੇਸ਼ਾਂ ਵਾਲੇ ਵੀ ਜੁੜਨੇ ਸ਼ੁਰੂ ਹੋ ਗਏ ਨੇ।
ਵਿਦੇਸ਼ਾਂ ਤੋਂ ਹੀ ਟੈਲੀਫੋਨ ਆ ਰਹੇ ਨੇ ਸਾਨੂੰ, ਵਿਦੇਸ਼ਾਂ ਤੋਂ ਸਾਰਾ। ਅੱਜ ਜਿਹੜਾ ਪੰਜਾਬ ਹੈ, ਬਹੁਤਾ ਬਾਹਰ ਵੱਸਦਾ ਹੈ। NRI Punjab ਦੇ ਵਿੱਚ ਉਹਨਾਂ ਦਾ ਤੇ ਹੈ, ਲੱਗੇ ਹੋਏ ਨੇ ਨਾਲ ਸਾਡੇ। ਉਹ ਸਾਰੇ ਚਾਹੁੰਦੇ ਨੇ ਕਿ ਸਾਰੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਲ ਜੁੜਨ। ਸ਼੍ਰੀ ਅਕਾਲ ਤਖਤ ਸਾਹਿਬ ਤੋਂ ਕੋਈ ਬਾਗੀ ਨਹੀਂ ਹੋ ਸਕਦਾ। ਪਰ ਇਹਨਾਂ ਨੇ ਜੋ ਜ਼ਿਆਦਤੀ ਕੀਤੀ, ਜੋ ਆਪ ਭੁਗਤ ਰਹੇ ਨੇ, ਸਾਡੇ ਕਹਿਣ ਦੀ ਲੋੜ ਨਹੀਂ, ਨਾ ਕੋਈ ਕਰ ਸਕਦਾ। ਸ਼੍ਰੀ ਅਕਾਲ ਤਖਤ ਸਾਹਿਬ ਨਾਲ ਕੋਈ ਮੱਥਾ ਨਹੀਂ ਲਾ ਸਕਦਾ। ਜਿਹਨੇ ਮੱਥਾ ਲਾਇਆ, ਉਹ ਕਦੇ ਬਚਿਆ ਨਹੀਂ ਹੈ। ਸੋ ਤੁਸੀਂ ਦੇਖੋਗੇ, ਗੁਰੂ ਮਹਾਰਾਜ ਦੀ ਕਿਰਪਾ, ਤੁਸੀਂ ਦੇਖ ਹੀ ਰਹੇ ਹੋ ਆਪਾਂ ਕਿੰਨੀਆਂ ਰੈਲੀਆਂ ਕੀਤੀਆਂ, ਕਿੰਨਾ ਕੁਝ ਕੀਤਾ, ਪਰ ਜਿਹੜਾ ਅੱਜ ਉਤਸ਼ਾਹ ਹੈ, ਇੰਨਾ ਉਤਸ਼ਾਹ ਕਦੇ ਹੋਇਆ? ਇਹ ਕਿਉਂ ਹੈ? Because Shri Akal Takht Sahib.
Rakhra ਸਾਹਿਬ, ਇੱਕ ਪਾਸੇ ਪੰਜ ਮੈਂਬਰੀ ਕਮੇਟੀ ਦੀ ਭਰਤੀ ਚੱਲ ਰਹੀ ਹੈ, ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਨੇ ਐਲਾਨ ਕਰਤਾ ਜਥੇਬੰਦਕ ਢਾਂਚੇ ਚੋਣਾਂ ਦਾ। ਤਾਂ ਕੀ ਸ੍ਰੀ ਅਕਾਲ ਤਖਤ ਸਾਹਿਬ ਇਹ ਆਦੇਸ਼ ਜਾਰੀ ਕਰ ਸਕਦਾ ਹੈ ਕਿ ਉਹਨਾਂ ਦੀ ਜਿਹੜੀ ਭਰਤੀ ਹੈ ਰੋਕ ਲੱਗੀ ਜਾਵੇ ਜਾਂ ਜਥੇਬੰਦਕ ਜਿਹੜਾ ਪ੍ਰਧਾਨ ਨਹੀਂ ਚੁਣਿਆ ਜਾਣਾ ਚਾਹੀਦਾ?
ਕੋਈ ਡਾਇਰੈਕਸ਼ਨ ਨਹੀਂ ਦੇ ਸਕਦਾ ਸ਼੍ਰੀ ਅਕਾਲ ਤਖਤ ਸਾਹਿਬ ਨੂੰ। ਜੋ ਉਹਨਾਂ ਨੇ ਕਿਹਾ, ਜੋ ਹੁਕਮ ਹੈ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈ। ਅਸੀਂ ਕਹੀਏ, ਅਸੀਂ ਇਹ ਗੱਲ ਕਹਾਂਗੇ, ਉਹ ਕਹਿਣਾ ਕਹਾਂਗੇ, ਕੋਈ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਨਹੀਂ ਕਹਿ ਸਕਦਾ। ਜੋ ਉਹਨਾਂ ਦਾ ਹੁਕਮ ਹੋਊਗਾ, ਇਨ ਬਿਨ ਲਾਗੂ ਹੋਊਗਾ। ਜਿਹੜਾ ਨਹੀਂ ਮੰਨੂਗਾ, ਉਹ ਖਤਮ ਹੋ ਜਾਊਗਾ।
ਰੱਖੜਾ ਸਾਹਿਬ, 25 ਐਕਟ ਬਣਿਆ ਹਟਾਉਣ ਦਾ ਜਿਵੇਂ ਵਿਧਾਨ ਹੈ, ਕਾਨੂੰਨ, ਤੁਹਾਨੂੰ ਨਹੀਂ ਲੱਗਦਾ ਵੀ ਕਾਨੂੰਨ ਇਦਾਂ ਦਾ ਹੈ ਹੀ ਨਹੀਂ?
ਇਹ ਕਾਨੂੰਨ ਤਾਂ ਇਹਨਾਂ ਨੇ ਆਪ ਬਣਾ ਲਿਆ। ਤੁਸੀਂ ਸੁਣੀ ਨਹੀਂ ਸ਼੍ਰੀ ਅਕਾਲ ਤਖਤ ਜਥੇਦਾਰ ਸਾਹਿਬ ਦੀ ਗੱਲ ਕਿ ਆ ਕੇ ਮੈਨੂੰ ਸ਼੍ਰੋਮਣੀ ਕਮੇਟੀ ਦੇ ਮੈਂਬਰ ਦੱਸਦੇ ਨੇ ਕਿ ਤੁਹਾਡੀ ਆਵਾਜ਼ ਹੈ ਉਹ ਸ਼੍ਰੀ ਅਕਾਲ ਤਖਤ ਦੇ ਚਾਰ ਦੀਵਾਰੀ ਦੇ ਵਿੱਚ ਹੀ ਹੈ, ਬਾਹਰ ਨਹੀਂ ਜਾ ਸਕਦੇ। ਮੈਨੂੰ ਤਾਂ ਇਹ ਸੀ ਕਿ ਮੇਰੀ ਆਵਾਜ਼ ਸਾਰੀ ਦੁਨੀਆ ਦੇ ਸਿੱਖਾਂ ਕੋਲ ਜਾਂਦੀ ਹੈ। ਅੱਜ ਉਹ ਦੱਸਤਾ ਲੋਕਾਂ ਨੇ ਕਿ ਸ਼੍ਰੀ ਅਕਾਲ ਤਖਤ ਜਥੇਦਾਰ ਸਾਹਿਬ ਦੀ ਆਵਾਜ਼ ਸਾਰੇ ਦੁਨੀਆ ਦੇ ਜਿੱਥੇ ਗੁਰੂ ਨਾਨਕ ਲੇਵਾ ਸਿੱਖ ਬੈਠੇ ਨੇ, ਉੱਥੇ ਸਾਰਿਆਂ ਦੀ ਆਵਾਜ਼ ਉੱਥੇ ਤੱਕ ਪਹੁੰਚਦੀ ਹੈ।
ਰੱਖੜਾ ਸਾਹਿਬ, ਜੇਕਰ ਤੁਹਾਡਾ ਅਕਾਲੀ ਦਲ ਬਣਦਾ ਹੈ ਤਾਂ ਕੀ ਅਗਲੇ ਸਮੇਂ ਦੇ ਵਿੱਚ ਕਿਸੇ ਪਾਰਟੀ ਦੇ ਨਾਲ ਅਲਾਇੰਸ ਦੇ ਵਿੱਚ ਜਾਓਗੇ ਜਾਂ ਫਿਰ ਇਕੱਲੇ ਆਪਣੇ ਦਮ ਦੇ ਉੱਤੇ?
ਇਹ ਤਾਂ ਗੁਰੂ ਨੇ ਦੱਸਣਾ, ਸੱਚੇ ਪਾਤਸ਼ਾਹ ਨੇ ਦੱਸਣਾ, ਉਹਦੀ ਮਿਹਰ ਨਾਲ ਹੋਣਾ। ਅੱਜ ਤਾਂ ਪੰਥ ਤਕੜਾ ਕਰਨਾ ਹੈ। ਸਾਡੀ ਇੱਕੋ ਇੱਕ ਗੱਲ ਹੈ ਕਿ ਪੰਥ ਨੂੰ ਤਕੜਾ ਕਿਵੇਂ ਕਰਨਾ।
ਪਰ ਸ਼ਹਿਰਾਂ ਦੇ ਵਿੱਚ ਲੋਕ ਰਾਏ ਚੱਲ ਰਹੀ ਹੈ ਵੀ ਜੇ ਬੀਜੇਪੀ ਨਾਲ ਪੈਚਅਪ ਹੋਏਗਾ ਤਾਂ ਹੀ ਅਕਾਲੀ ਦਲ ਰਾਈਜ਼ ਕਰੇਗਾ।
ਮੈਂ ਕਹਿੰਦਾ ਜੋ ਪੰਥ ਕਹੂਗਾ, ਅਸੀਂ ਤਾਂ ਪੰਥ ਦੇ ਮੁਤਾਬਕ ਚੱਲਣਾ ਹੈ, ਜੋ ਗੁਰੂ ਕਹੂਗਾ ਉਹ ਕਰਨਾ ਹੈ। ਧੰਨਵਾਦ। ਵਾਹਿਗੁਰੂ ਖਾਲਸਾ।
ਅੱਜ ਜਿਹੜਾ ਹੈਗਾ ਭਰਤੀ ਪ੍ਰਕਿਰਿਆ, ਅਸਲ ਭਰਤੀ ਪ੍ਰਕਿਰਿਆ ਸ਼ੁਰੂ ਹੋਈ ਹੈ। ਜਿਹੜੀ ਪਹਿਲੀ ਭਰਤੀ ਪ੍ਰਕਿਰਿਆ ਤੇ ਹੁਣ ਦੇ ਵਿੱਚ ਕੀ ਫਰਕ ਹੈ ਜੀ? ਇਹ ਜਿਹੜੀ ਹੈ ਇੱਕ ਦੁਵਿਧਾ ਹੈਗੀ ਆ ਆਮ ਜਨਤਾ ਦੇ ਵਿੱਚ, ਉਹ ਦੱਸੋ।
ਇਹ ਜਿਹੜੀ ਭਰਤੀ ਪ੍ਰਕਿਰਿਆ ਹੈਗੀ, ਜੋ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ 2 ਦਸੰਬਰ ਹੁਕਮਨਾਮਾ ਜਾਰੀ ਹੋਇਆ ਸੀ, ਉਹਦੇ ਮੁਤਾਬਕ ਹੋ ਰਹੀ ਹੈ। ਪਹਿਲਾਂ ਇਹ ਪੰਥ ਦੀ ਭਰਤੀ ਹੈ, ਪਹਿਲਾਂ ਬੰਦਿਆਂ ਦੀ ਭਰਤੀ ਸੀਗੀ, ਹੁਣ ਭਰਤੀ ਹੋ ਰਹੀ ਹੈ। ਪਤਾ ਲੱਗਦਾ ਵੀ ਭਰਤੀ ਚੱਲਦੀ ਹੈ। ਉਹ ਕਹਿੰਦੇ ਸੀ ਸਾਡੀ ਭਰਤੀ ਲੱਖਾਂ 'ਚ ਹੈ, ਪਰ ਕਿਸੇ ਨੂੰ ਪਤਾ ਨਹੀਂ ਲੱਗਿਆ ਭਰਤੀ ਹੋਈ ਕਦੋਂ ਹੈ। ਅੰਦਰ ਵੜ ਕੇ ਪਰਚੀਆਂ ਕੱਟ ਕੇ ਨਹੀਂ ਪਾਰਟੀ ਖੜੀ ਹੁੰਦੀ ਹੈਗੀ। ਇਹ ਜਿਹੜੀ ਹੈਗੀ ਪਾਰਟੀ, ਇਹ ਪੰਥਕ ਪਾਰਟੀ ਹੈ, ਜਥੇਦਾਰਾਂ ਦੀ ਪਾਰਟੀ ਹੈ, ਕਿਰਤੀ ਤੇ ਕਿਸਾਨਾਂ ਦੀ ਪਾਰਟੀ ਹੈ। ਤੁਸੀਂ ਵੇਖ ਲਓ ਜਿਹੜਾ ਇਕੱਠ ਪਹੁੰਚਿਆ ਅੱਜ, ਕਿਰਤੀ ਕਿਸਾਨਾਂ ਤੇ ਮਜ਼ਦੂਰਾਂ ਦਾ ਇਕੱਠ ਹੈ। ਇਹ ਅਕਾਲੀ ਦਲ ਨੂੰ ਪਿਆਰ ਕਰਨ ਵਾਲਿਆਂ ਦਾ ਇਕੱਠ ਹੈ। ਵਿਅਕਤੀ ਵਿਸ਼ੇਸ਼ ਆਪਣੀ ਭਰਤੀ ਕਰ ਸਕਦਾ, ਕੋਈ ਰੌਲਾ ਨਹੀਂ, ਪਰ ਸ਼੍ਰੋਮਣੀ ਅਕਾਲੀ ਦਲ ਸ਼ਹੀਦਾਂ ਦੀ ਜਥੇਬੰਦੀ ਹੈ, ਪੰਥ ਦੀ ਜਥੇਬੰਦੀ ਹੈ। ਇਹਦੀ ਭਰਤੀ ਪੰਥ ਕਰ ਰਿਹਾ, ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਮੁਤਾਬਕ ਹੋ ਰਹੀ ਹੈ ਜੋ ਭਰਤੀ ਹੋ ਰਹੀ ਹੈ।
ਉਹ ਕਿਸ ਤਰ੍ਹਾਂ ਦੇਖਦੇ ਹੋ, ਜਿਹੜੀ ਪਹਿਲਾਂ ਭਰਤੀ ਹੋਈ ਸੀਗੀ ਉਹ ਭਰਤੀ ਨੂੰ ਮੰਨਿਆ ਜਾਂਦਾ ਕਿ ਨਹੀਂ?
ਜੇਕਰ ਉਹ ਸਿਰ ਤੋਂ ਹੁੰਦੇ ਤਾਂ ਉਹ ਪੰਥਕ ਕਮੇਟੀ ਸਹਿਯੋਗ ਕਰਦੇ। ਉਹ ਇਸ ਕਮੇਟੀ ਨੂੰ ਮੰਨ ਹੀ ਨਹੀਂ ਰਹੇ ਹੈਗੇ। ਜਿੱਦਣ ਤੋਂ ਸ਼੍ਰੀ ਅਕਾਲ ਤਖਤ ਸਾਹਿਬ ਨੇ ਕਮੇਟੀ ਇਹ ਬਣਾਈ ਹੈ, ਉਹ ਮੁਨਕਰ ਨੇ, ਇਨਕਾਰੀ ਇਸ ਕਮੇਟੀ ਮੰਗਣ ਨੂੰ। ਉਹ ਅਕਾਲ ਤਖਤ ਤੋਂ ਬਾਗੀ ਨੇ, ਭਗੌੜੇ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ। ਜਿਹੜਾ ਬੰਦਾ ਸਿੱਖ ਹੈ ਉਹ ਅਕਾਲ ਤਖਤ ਅੱਗੇ ਸਿਰ ਝੁਕਾਉਂਦਾ, ਕਦੇ ਪਿੱਠ ਨਹੀਂ ਕਰਦਾ ਹੈਗਾ। ਸ਼੍ਰੋਮਣੀ ਅਕਾਲੀ ਦਲ ਸ਼ਹੀਦਾਂ ਦੀ ਜਥੇਬੰਦੀ ਹੈ। ਇਹ ਜਥੇਬੰਦੀ ਹਮੇਸ਼ਾ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸੀਸ ਝੁਕਾਉਂਦੀ ਰਹੀ ਹੈ, ਝੁਕਾਉਂਦੀ ਰਹੂਗੀ। ਵਿਅਕਤੀ ਵਿਸ਼ੇਸ਼ ਪਿੱਠ ਕਰ ਸਕਦਾ ਹੈ, ਪੰਥ ਕੌਮ ਨਹੀਂ ਕਰ ਸਕਦੀ ਹੈਗੀ।
ਤੁਹਾਡਾ ਸਾਹਿਬ, ਜਿਹੜੀਆਂ ਪਹਿਲੇ ਉਰੇ ਸ਼ਹਿਰ ਦੇ ਵਿੱਚ ਹੋਈਆਂ ਨੇ ਮੀਟਿੰਗਾਂ ਇਸ ਸੰਬੰਧੀ ਦੇ ਵਿੱਚ ਹੀ ਉਹਨਾਂ ਦੇ ਕੀ ਸਵਾਲ ਨੇ?
ਜੀ,
ਕਿਉਂਕਿ ਪਹਿਲਾਂ ਵੀ ਕਾਫੀ ਭਰਤੀ ਮੁਹਿੰਮ ਚੱਲੀਆਂ ਸੀ ਸਮਰਾਟ ਪੈਲੇਸ ਦੇ ਵਿੱਚ ਹੀ।
ਤੁਸੀਂ ਵੇਖਿਆ ਹੋਊਗਾ ਜਦੋਂ ਭਰਤੀ ਚੱਲਦੀ ਹੈ ਤਾਂ ਲੋਕਾਂ ਦੇ ਵਿੱਚ ਜਾ ਕੇ ਇੱਕ ਆਵਾਜ਼ ਹੁੰਦੀ ਹੈ। ਹੁਣ ਭਰਤੀ ਹੋ ਰਹੀ ਹੈ, ਆਧਾਰ ਕਾਰਡ ਦਾ ਨੰਬਰ ਪੈਣਾ ਹੈ, ਹਰ ਵਿਅਕਤੀ ਘਰ ਘਰ ਜਾ ਕੇ ਭਰਤੀ ਕਰਨਗੇ। ਕਮਰਿਆਂ 'ਚ ਬੈਠ ਕੇ ਨਾ ਭਰਤੀ ਹੁੰਦੀਆਂ ਨਾ ਪਾਰਟੀਆਂ ਬਣਦੀਆਂ ਹੁੰਦੀਆਂ ਨੇ।
ਮੈਨੂੰ
ਠੀਕ ਹੈ ਜੀ। ਪ੍ਰਧਾਨ ਸਾਹਿਬ ਨੇ ਜਿਹੜਾ ਹੈਗਾ ਇੱਕ ਆਦੇਸ਼ ਫਰਮਾਨ ਜਾਰੀ ਕਰਿਆ ਸੀਗਾ, ਲੋਕਾਂ ਦੇ ਸੁਝਾਅ ਵੀ ਮੰਗੇ ਨੇ, ਉਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਜੀ,
ਕਿਉਂਕਿ ਜਿਹੜਾ ਹੈਗਾ ਅੱਜ ਜਿਹੜੇ ਸ਼੍ਰੋਮਣੀ ਐਸਜੀਪੀਸੀ ਦੇ ਪ੍ਰਧਾਨ ਨੇ ਉਸ ਤੋਂ ਆਪਣਾ ਉਹ ਮੰਨੇ ਕਿ ਕਿਸ ਤਰ੍ਹਾਂ ਦੇ ਨਾਲ ਐਸਜੀਪੀਸੀ ਨੂੰ ਹੋਰ ਇਕੱਠਾ ਕੀਤਾ ਜਾਵੇ।
ਜੇਕਰ ਉਹ ਇਮਾਨਦਾਰੀ ਨਾਲ ਇਹਨੂੰ ਲਾਗੂ ਕਰਦੇ ਨੇ ਤਾਂ ਉਹਦਾ ਸਵਾਗਤ ਹੈ, ਪਰ ਮੇਰਾ ਇੱਕ ਸਵਾਲ ਹੈ, ਜਿਹੜਾ ਗਲਤ ਉਹਨਾਂ ਸਮੇਂ ਵਿੱਚ ਹੋਇਆ ਉਹਨੂੰ ਠੀਕ ਕੌਣ ਕਰੂਗਾ? ਜੇਕਰ ਵਿਧੀ ਵਿਧਾਨ ਆਪਾਂ ਕਹਿੰਦੇ ਵੀ ਅਸੀਂ ਬਣਾਵਾਂਗੇ, ਤਾਂ ਜਿਹੜੇ ਗਲਤ ਤਰੀਕੇ ਨਾਲ ਨਿਯਮਾਂ ਦੇ ਖਿਲਾਫ ਜਾ ਕੇ ਸਿੰਘ ਸਾਹਿਬ ਨੂੰ ਹਟਾਇਆ ਗਿਆ, ਉਹਨੂੰ ਠੀਕ ਕੌਣ ਕਰੂਗਾ? ਦੂਸਰੀ ਮੇਰੀ ਬੇਨਤੀ ਹੈ, ਇਹ ਜਿਹੜੇ ਮਤੇ ਪੈਂਦੇ ਨੇ, ਜੇਕਰ ਸਾਡੀ ਭਾਵਨਾ ਸਹੀ ਹੈ ਫਿਰ ਤਾਂ ਇਹਦੀ ਅਹਿਮੀਅਤ ਹੈਗੀ। ਇਹੀ ਮਤਾ 2001 ਵਿੱਚ ਪਿਆ ਸੀ ਜਨਰਲ ਹਾਊਸ ਦੇ ਵਿੱਚ ਕਿ ਅਸੀਂ ਸਿੰਘ ਸਾਹਿਬਾਨ ਦੇ ਨਿਯਮ ਬਣਾਵਾਂਗੇ, ਵਿਧੀ ਵਿਧਾਨ ਬਣਾਵਾਂਗੇ। 24 ਸਾਲ ਹੋ ਗਏ, ਪ੍ਰਧਾਨ ਸਾਹਿਬ ਜਵਾਬ ਦੇਣ, ਕੀ ਕਰਿਆ ਉਹਨਾਂ ਦਾ? 2015 ਵਿੱਚ ਇੱਕ ਕਮੇਟੀ ਬਣੀ ਸੀ ਅਕਾਲ ਤਖਤ ਸਾਹਿਬ ਦੇ ਨਿਯਮ ਤੇ ਆ ਲਾਉਣ ਤੇ ਹਟਾਉਣ ਸੰਬੰਧੀ ਸਿੰਘ ਸਾਹਿਬਾਨ ਨੂੰ, ਉਹ ਇੱਕੋ ਮੀਟਿੰਗ ਹੋਈ ਹੈ, 10 ਸਾਲ ਹੋ ਗਏ, ਉਹਦਾ ਜਵਾਬ ਦਿਓ ਕੀ ਬਣਿਆ ਹਾਲ ਤੱਕ। ਅਸੀਂ ਸਿਰਫ ਲੋਕਾਂ ਦਾ ਧਿਆਨ ਤੋਂ ਮੁੱਦਿਆਂ ਤੋਂ ਧਿਆਨ ਭਟਕਾਉਣ ਲਈ ਇਹ ਕੋਸ਼ਿਸ਼ਾਂ ਕਰਦੇ ਹਾਂ। ਪੰਥ ਇਹਨੂੰ ਪ੍ਰਵਾਨ ਨਹੀਂ ਕਰੂਗਾ। ਜੇਕਰ ਅਸੀਂ ਸੁਹਿਰਦ ਹੁੰਦੇ ਤਾਂ ਰਾਤ ਦੇ ਹਨੇਰੇ 'ਚ ਕਦੇ ਸਿੰਘ ਸਾਹਿਬਾਨ ਨੂੰ ਨਹੀਂ ਅਸੀਂ ਬਣਾਉਂਦੇ। ਜੇਕਰ ਅਸੀਂ ਸੁਹਿਰਦ ਹੁੰਦੇ ਤਾਂ ਨਾ ਤਾਂ ਤਖਤ ਸਾਹਿਬ ਤੇ ਮਹਾਰਾਜ ਦਾ ਪ੍ਰਕਾਸ਼ ਹੈ, ਨਾ ਤਖਤ ਸਾਹਿਬ ਤੇ ਗੁਰੂ ਸਾਹਿਬ ਦੇ ਸ਼ਸਤਰ ਸੁਸ਼ੋਭਿਤ ਨੇ, ਨਾ ਪੰਥ ਦੀਆਂ ਜਥੇਬੰਦੀਆਂ ਨੇ। ਕੀ ਮਜਬੂਰੀ ਸੀ ਅਸੀਂ ਰਾਤਾਂ ਦੇ ਹਨੇਰਿਆਂ 'ਚ ਬਣਾ ਰਹੇ ਹਾਂ? ਜੇਕਰ ਪ੍ਰਧਾਨ ਸਾਹਿਬ ਮਹਿਸੂਸ ਕਰਦੇ ਨੇ ਗਲਤ ਹੋਇਆ ਤਾਂ ਉਹਨੂੰ ਠੀਕ ਕਰਨ। ਪਹਿਲਾਂ ਜਿਹੜੇ ਸਿੰਘ ਸਾਹਿਬਾਨ ਹਟਾਏ ਨੇ ਉਹਨਾਂ ਨੂੰ ਬਹਾਲ ਕਰੋ, ਸਤਿਕਾਰ ਬਹਾਲ ਕਰੋ, ਕਿਉਂਕਿ ਜੇਕਰ ਸ਼੍ਰੋਮਣੀ ਕਮੇਟੀ ਨਹੀਂ ਤਖਤਾਂ ਦੀ ਮਾਨ ਮਰਿਆਦਾ ਦੇ ਉੱਪਰ ਪਹਿਰਾ ਦਊਗੀ, ਜੇਕਰ ਅਸੀਂ ਨਹੀਂ ਸਿੰਘ ਸਾਹਿਬਾਨ ਦਾ ਸਨਮਾਨ ਕਰਾਂਗੇ, ਸ਼੍ਰੋਮਣੀ ਕਮੇਟੀ ਸ਼ਹੀਦਾਂ ਦੀ ਜਥੇਬੰਦੀ ਹੈ। ਸਾਡੇ ਪੁਰਖਿਆਂ ਨੇ ਜਦੋਂ ਬਣਾਈ ਸੀ ਗੁਰਧਾਮਾਂ ਦੇ ਸਾਂਭ ਸੰਭਾਲ ਵਾਸਤੇ, ਮਾਨ ਮਰਿਆਦਾ ਦੀ ਬਹਾਲੀ ਵਾਸਤੇ, ਪੰਥਕ ਸਿਧਾਂਤਾਂ ਦੀ ਬਹਾਲੀ ਵਾਸਤੇ ਕੁਰਬਾਨੀਆਂ ਦੇ ਕੇ ਬਣਾਈ ਸੀ। ਇਹ 105 ਸਾਲ ਪੁਰਾਣੀ ਇਹ ਸੰਸਥਾ ਸਾਡੀ ਪੰਥ ਦੀ ਮਹਾਨ ਸੰਸਥਾ, ਪਰ ਅੱਜ ਕੁਝ ਬੰਦੇ ਇਹਦੇ ਉੱਪਰ ਕਬਜ਼ਾ ਕਰਕੇ ਬੈਠ ਗਏ, ਡਿਕਟੇਟਰ ਬਣ ਗਏ। ਜੇਕਰ ਅਸੀਂ ਸੁਹਿਰਦ ਸੀਗੇ ਤਾਂ ਜਦੋਂ ਬਜਟ ਇਜਲਾਸ ਹੋਇਆ ਉਹਦੇ 'ਚ ਬੀਬੀ ਕਿਰਨਜੋਤ ਕੌਰ ਨੇ, ਜੋ ਸ਼੍ਰੋਮਣੀ ਕਮੇਟੀ ਦੇ ਜਨਰਲ ਸਕੱਤਰ ਰਹੇ ਨੇ, ਔਰ ਮਾਸਟਰ ਤਾਰਾ ਸਿੰਘ ਦੀ ਦੋਹਤੀ ਹੈ, ਸਭ ਤੋਂ ਸੀਨੀਅਰ ਮੈਂਬਰ ਹੈ, ਇੱਕ ਮਤਾ ਲੈ ਕੇ ਐਸੀ ਸਿੰਘ ਸਾਹਿਬ ਦੇ ਮਾਨ ਸਨਮਾਨ ਬਹਾਲ ਕਰਦਾ। ਜੇਕਰ ਅਸੀਂ ਇਮਾਨਦਾਰ ਹੁੰਦੇ, ਡਿਬੇਟ ਹੁੰਦੀ, ਉਹ ਤੇ ਡਿਬੇਟ ਹੋਣੀ ਚਾਹੀਦੀ ਸੀ, ਗਲਤ ਨੂੰ ਠੀਕ ਕਰਨਾ ਚਾਹੀਦਾ ਸੀ, ਲੇਕਿਨ ਅਸੀਂ ਨਹੀਂ ਕੀਤਾ ਹੈਗਾ। ਉਲਟਾ ਜੋ ਬੀਬੀ ਨਾਲ ਵਿਵਹਾਰ ਹੋਇਆ, ਮਾਈਕ ਖੋਹਿਆ, ਧੱਕੇ ਮਾਰੇ, ਸਖਤ ਨਿਖੇਧੀ ਹੈ।
ਸਰ, ਜਿਹੜੇ ਤਾਜਪੋਸ਼ੀ ਹੋਈ ਹੈ ਜਥੇਦਾਰ ਸਾਹਿਬ ਦੀ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਪੰਥ ਪ੍ਰਵਾਨ ਕਰਦਾ ਜੀ?
ਉਹ ਪੰਥਕ ਨਹੀਂ ਪ੍ਰਵਾਨ ਕਰਦਾ। ਜੇ ਪੰਥ ਪ੍ਰਵਾਨ ਕਰਦਾ ਹੁੰਦਾ ਤਾਂ ਸਿੰਘ ਸਾਹਿਬਾਨ ਬਜਟ ਇਜਲਾਸ ਵਿੱਚ ਆਉਂਦੇ। ਉਹਨਾਂ ਨੂੰ ਪਤਾ ਸੀ ਵੀ ਸੰਗਤ ਨੇ, ਪੰਥ ਨੇ ਪ੍ਰਵਾਨ ਨਹੀਂ ਕਰਨਾ, ਸਾਡਾ ਵਿਰੋਧ ਹੋਊਗਾ। ਇਸੇ ਕਰਕੇ ਉਹ ਜਿਹੜੇ ਸਿੰਘ ਸਾਹਿਬਾਨ ਸੀਗੇ ਉਹ ਇਜਲਾਸ ਵਿੱਚ ਸ਼ਾਮਲ ਨਹੀਂ ਹੋਏ ਬਜਟ ਇਜਲਾਸ ਵਿੱਚ। ਪਹਿਲੀ ਵਾਰੀ ਹੋਇਆ ਕਿ ਬਿਨਾਂ ਸਿੰਘ ਸਾਹਿਬਾਨ ਤੋਂ ਬਜਟ ਇਜਲਾਸ ਕੀਤਾ ਸ਼੍ਰੋਮਣੀ ਕਮੇਟੀ ਨੇ।
ਸਰ, ਜਥੇਦਾਰਾਂ ਨੂੰ ਤਾਂ
प्रॉपर्टी बेचने और खरीदने के लिए संपर्क करें फेयर डील प्रॉपर्टीज।